ਆਹ ਵੇਖੋ ਖਾਂ ਬਾਈ ਯਾਰ ਕੀ ਚੀਜ਼ ਆ ਇਹ ਨਾ। ਹਰੇਕ ਫੁੱਲ ਤੇ ਹੀ ਤਕਰੀਬਨ, ਆਹ ਵੇਖੋ, ਤੁਹਾਨੂੰ ਦਿਸਣਗੇ ਇੱਕ ਇੱਕ ਦੋ ਦੋ, ਹਰੇਕ ਤੇ ਹੀ ਬੈਠੇ ਆ। ਤੇ ਯਾਰ ਇੱਕ ਵੀ ਪਤੰਦਰਾਂ ਨੇ ਫੁੱਲ ਨਹੀਂ ਛੱਡਿਆ ਕੋਈ ਵੀ। ਜਦੋਂ ਫੁੱਲ ਖਿੜਦਾ ਵਾ, ਨਾਲ ਹੀ ਬਸ ਇਹ ਖਤਮ ਕਰ ਦਿੰਦੇ ਆ ਜਿਹੜੇ ਫੁੱਲ ਤੇ ਬੈਠਦੇ ਆ। ਆਹ ਵੇਖ ਲਓ, ਮੈਨੂੰ 2-4 ਮਿੰਟ ਹੋ ਗਏ ਦੇਖਦੇ ਨੂੰ, ਤੇ ਇਹਨੇ ਫੁੱਲ ਵੇਖ ਲਓ ਅੱਧਿਓਂ ਬਾਹਲਾ ਖਾ ਲਿਆ ਵਾ ਤੇ ਥੋੜਾ ਹੀ ਰਹਿ ਗਿਆ। ਸਾਰੇ ਫੁੱਲ ਹੀ ਆਹ ਦੇਖੋ, ਆਹ ਵੀ ਅੱਧ ਪਚੱਧਾ ਜਿਹਾ ਖਾਧਾ ਪਿਆ ਵਾ। ਤੇ ਪਤੰਦਰ ਦੇ ਜਿੱਦਣ ਦੇ ਆਉਣ ਲੱਗੇ ਆ ਨਾ, ਇਹਨਾਂ ਨੇ ਇੱਕ ਵੀ ਫੁੱਲ ਨਹੀਂ ਛੱਡਿਆ ਤੇ ਤੋਰੀਆਂ ਤਾਂ ਲੱਗਣੋਂ ਹੀ ਹਟਾਤੀਆਂ। ਆਹ ਦੇਖੋ, ਹਰੇਕ ਫੁੱਲ ਤੇ ਤੁਹਾਨੂੰ ਇੱਕ ਦੋ ਇੱਕ ਦੋ ਬੈਠੇ ਦਿਸਣਗੇ ਹੀ। ਆਹ ਵੇਖ ਲਓ, ਜਾਂ ਇੱਧਰ ਨਿਗਾਹ ਮਾਰ ਲਓ, ਆਹ ਵੇਖੋ ਬੈਠਾ, ਇੱਧਰ ਦੇਖ ਲਓ, ਕੋਈ ਫੁੱਲ ਪਤੰਦਰਾਂ ਨੇ ਛੱਡਿਆ ਹੀ ਨਹੀਂ। ਆਵੇ ਉੱਡਦੇ ਫਿਰਦੇ ਆ ਰੰਗ ਬਰੰਗੇ ਜੇ। ਤੇ ਇਹਨਾਂ ਨੂੰ ਕੀ ਕਹਿੰਦੇ ਆ, ਨਾ ਤਾਂ ਇਹਨਾਂ ਦਾ ਨਾਂ ਪਤਾ ਮੈਨੂੰ ਤੇ ਨਾ ਇਹਨਾਂ ਦਾ ਕੋਈ ਹੱਲ ਪਤਾ। ਮੇਰਾ ਵੀਰ ਯਾਰ, ਇਹਦਾ ਕੋਈ ਹੱਲ ਦੱਸੋ ਵੀ ਇਹਨਾਂ ਨੂੰ ਕਿਹੜੇ ਤਰੀਕੇ ਨਾਲ ਖਤਮ ਕੀਤਾ ਜਾ ਸਕਦਾ ਵਾ, ਕਿਉਂਕਿ ਹੁਣ ਕੱਲੇ ਕੱਲੇ ਨੂੰ ਤਾਂ ਬੰਦਾ ਮਾਰਨੋਂ ਰਿਹਾ ਹਨਾ। ਉਹ ਵੇਖੋ, ਤਾਂਹ ਵਾਲੇ ਪਾਸੇ ਵੀ ਆ ਫੁੱਲ ਤੇ ਦੋ ਉਹਨੂੰ ਚੁੰਬੜੇ ਪਏ ਆ। ਪਤੰਦਰ ਜਿਹੜੇ ਫੁੱਲ ਤੇ ਬੈਠਦੇ ਆ ਨਾ, ਤੇ ਉਹਨੂੰ ਸਿਰੇ ਲਾ ਕੇ ਹੀ ਬਾਅਦ ਚ ਉੱਡਦੇ ਆ ਉਹਦੇ ਤੋਂ। ਤੇ ਇਹਦਾ ਕੋਈ ਹੱਲ ਦੱਸੋ ਯਾਰ ਮੇਰੇ ਭਰਾ, ਕਿਸੇ ਢੰਗ ਤਰੀਕੇ ਇਹਨਾਂ ਦਾ ਹੱਲ ਕਰੀਏ। ਨਾ ਇਹਨਾਂ ਨੇ ਕੋਈ ਤੋਰੀਆਂ ਦਾ ਫੁੱਲ ਛੱਡਿਆ ਤੇ ਨਾ ਕਰੇਲਿਆਂ ਦਾ ਫੁੱਲ ਛੱਡਿਆ, ਨਾ ਕਰੇਲੇ ਲੱਗਦੇ ਆ ਤੇ ਨਾ ਤੋਰੀਆਂ ਲੱਗਦੀਆਂ ਜਿੱਦਣ ਦੇ ਇਹ ਆਏ ਆ। ਵੀਰ ਬਣ ਕੇ ਕੋਈ ਹੱਲ ਦੱਸੋ ਯਾਰ ਇਹਦਾ।